ਇਹ
ਛਪੰਜਾ ਹਜ਼ਾਰ ਰੁਪਏ ਦੀ ਤੁਹਾਨੂੰ ਮਿੱਤਰੋ ਆਹ ਵੈੜ ਮਿਲੂਗੀ।
ਐਡੀ ਬੈੜ ਫਾਰਮ 'ਚ ਖੜੀ ਹੋਵੇ, ਪੰਜ ਲੱਖ ਤੋਂ ਮੁੱਲ ਘੱਟ ਨਹੀਂ ਕਰਨਾ ਕਿਸੇ ਨੇ।
ਹਾਂ,
ਉਹ ਰੱਸਾ ਚਾਲੀ ਕਿਲੋ ਵਾਲੀ ਪ੍ਰਧਾਨ ਡੇਅਰੀ ਫਾਰਮ ਤੇ ਅਵੇਲੇਬਲ, ਇੱਕ ਪੰਜ ਦੀ ਦੇਣੀ ਹੈ ਵੀਰੇ ਬਸ।
ਠੀਕ ਹੈ। ਇੱਕ ਪੰਜ ਦੀ ਮੁੜਿਆ ਕਰਾਂ।
ਹਾਂਜੀ, ਜਿਹੜਾ ਵੀ ਬੰਦਾ ਗਾਂ ਮੰਗਵਾਊਗਾ, ਲੱਖ ਦੀ ਗਾਂ ਨਾਲ ਆਪਾਂ ਗਿਫਟ ਦੇਵਾਂਗੇ ਬੱਚੀ।
ਹਾਂ, ਅੱਛਾ,
ਹਾਂ, ਇਹ ਗਾਂ ਨਾਲ ਬੱਚੀ ਫ੍ਰੀ ਕਰਤੀ। ਸਾਂਭਦੇ ਨੂੰ ਵੀ ਪੰਦਰਾਂ ਦਿਨ ਹੋ ਗਏ, ਪਚੱਤਰ ਚ ਬਣਨ ਬਣਾਉਣ ਨੂੰ ਕੁਝ ਵੀ ਨਹੀਂ।
ਠੀਕ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਮਿੱਤਰੋ ਅੱਜ ਆਪਾਂ ਪਹੁੰਚੇ ਹੋਏ ਹਾਂ ਪ੍ਰਧਾਨ ਡੇਅਰੀ ਫਾਰਮ ਪਿੰਡ ਦਲੇਲ ਵਾਲੇ ਦੇ ਵਿੱਚ। ਮਿੱਤਰੋ ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਘੱਟੋ ਘੱਟ ਅਠਾਰਾਂ ਉੱਨੀ ਗਾਵਾਂ ਦਿਖਾਵਾਂਗੇ। ਤੇ ਇਹ ਦੇਖ ਲਓ ਤੁਸੀਂ ਹੁਣ ਕੱਲੀ ਕੱਲੀ ਤੇ ਇੱਕ ਵਾਰੀ ਨਿਗਾਹ ਮਾਰ ਲਓ, ਜਿਵੇਂ ਆਪਾਂ ਗੱਲ ਕਰਨ ਲੱਗੇ ਨਾ ਹਰ ਇੱਕ ਨਸਲ ਮਿਲੂਗੀ ਤੁਹਾਨੂੰ ਇਸ ਫਾਰਮ ਦੇ ਉੱਤੋਂ। ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀਆਂ ਬਹਿੜਾਂ ਆ ਗਈਆਂ, ਜਿਵੇਂ ਆਹ ਆ ਗਈ ਇੱਕ ਤੁਹਾਨੂੰ ਚਿੱਟੀ ਜੀ ਦਿਖਾਈ ਦੇਈ ਜਾਂਦੀ ਹੈ ਨਾ, ਇਹਦਾ ਯਾਰ ਮੋਢੇ ਤੱਕ ਆਉਂਦੀ ਹੈ। ਤੇ ਇੱਕ ਆਹ ਆ ਗਿਆ ਮਿੰਨੀ ਟਰੱਕ ਹੀ ਆ, ਜਾਂ ਆਪਾਂ ਇਹਨੂੰ ਐਂ ਕਹਿ ਸਕਦੇ ਹਾਂ ਬਈ ਇਹ ਗਾਂ ਜਿਹੜੀ ਆ ਗਈ ਪਹਿਲੇ ਨੰਬਰ ਵਾਲੀ, ਇਹ ਤਾਂ ਨਾ ਜੌਂਡੀਅਰ ਟਰੈਕਟਰ ਹੀ ਆ। ਤੇ ਨਸਲਾਂ ਜਿਵੇਂ ਮੈਂ ਪਹਿਲਾਂ ਵੀ ਕਿਹਾ ਤੁਹਾਨੂੰ ਹਨਾ, ਹਰ ਇੱਕ ਪ੍ਰਕਾਰ ਦੀ ਨਸਲ ਮਿਲੂਗੀ। ਤੇ ਆਪਾਂ ਇੱਧਰ ਆ ਗਈ ਮਿਕਸ ਜਿਹਾ ਮਾਲ ਆ ਗਿਆ, ਜਿਵੇਂ ਕਿ ਜਾਇਜ਼ ਜੇ ਰੇਟ ਵਾਲਾ। ਆਹ ਦੇਖੋ ਹੁਣ ਕ੍ਰਾਸ ਬਰੀਡ ਦੇ ਵਿੱਚ ਆ ਗਈਆਂ ਲਾਲ ਰੰਗ ਦੇ ਵਿੱਚ ਗਾਵਾਂ ਹਨਾ। ਇਹ ਇਹ ਕੱਲੀ ਕੱਲੀ ਤੇ ਨਿਗਾਹ ਮਾਰ ਕੇ ਤੁਸੀਂ ਨੋਟ ਕਰ ਲਓ ਵੀ ਕਿਹੜੀ ਕਿਹੜੀ ਬਹਿੜ ਦੀ ਕੀ ਕੀ ਜਾਣਕਾਰੀ ਰਹੂਗੀ। ਆਓ ਕਰਾਈਏ ਵਿੱਕੀ ਨਾਲ ਗੱਲਬਾਤ, ਲੱਗੀ ਜਾਣਕਾਰੀ ਸਾਰੇ ਪਸ਼ੂਆਂ ਦੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਨਾਮ ਦੱਸੋਗੇ?
ਨਾਮ ਵਿੱਕੀ ਜੀ, ਪ੍ਰਧਾਨ ਡੇਅਰੀ ਫਾਰਮ ਦੇ ਨਾਂ ਤੇ ਆਪਣੀ ਡੇਅਰੀ ਦਾ ਜਿਹੜਾ ਨਾਮ ਰੱਖਿਆ ਹੈ ਪ੍ਰਧਾਨ ਡੇਅਰੀ ਫਾਰਮ।
ਠੀਕ ਆ। ਵਿੱਕੀ ਵੀਰੇ, ਜਿਵੇਂ ਅੱਜ ਆਪਣੇ ਕੋਲੇ ਗੱਲ ਕਰਨ ਲੱਗੇ ਵੀ ਗਾਵਾਂ ਹੀ ਗਾਵਾਂ ਨੇ ਹਨਾ, ਤੇ ਕਿੰਨੀਆਂ ਗਾਵਾਂ ਅੱਜ ਦੀ ਵੀਡੀਓ ਦੇ ਵਿੱਚ ਰਹਿਣੀਆਂ?
ਹਾਂਜੀ ਹਾਂਜੀ। ਅੱਜ ਗਾਵਾਂ ਆਪਣੇ ਕੋਲ ਵੀਹ ਨੇ ਜੀ, ਸੱਤ ਗਾਵਾਂ ਕੱਲ ਵਿਕ ਗਈਆਂ, ਸਤਾਈ ਗਾਵਾਂ ਸੀ, ਵੀਹ ਗਾਈਆਂ ਨੇ।
ਅੱਛਾ,
ਸਿਰੇ ਤੋਂ ਜਿਹੜੀ ਕਹਿੰਦੇ ਆ ਨਾ ਚੋਟੀ ਦੀ, ਸਿਰੇ ਤੋਂ ਸਿਰੇ ਦੇ ਇੱਕ ਇੱਕ ਤੋਂ ਇੱਕ ਚੜ੍ਹਦੀ ਬੱਚੀ ਖੜੀ ਆਪਣੇ ਕੋਲ ਵੀਰੇ।
ਹਾਂ ਠੀਕ ਆ। ਵਿੱਕੀ ਜੇ ਗੱਲ ਕਰ ਲਈਏ ਤੁਹਾਡੇ ਵਪਾਰ ਵਾਲੇ ਕੰਮ ਨੂੰ, ਬਹੁਤ ਸਾਲਾਂ ਦਾ ਪੁਰਾਣਾ ਕੰਮ,
ਹਾਂਜੀ, ਜੱਦੀ ਕੰਮ ਹੈ ਜੀ, ਬਹੁਤ ਸਾਲਾਂ ਦਾ।
ਕੈ ਪੀੜ੍ਹੀਆਂ ਹੋ ਗਈਆਂ?
ਮੇਰੀ ਚੌਥੀ ਪੀੜ੍ਹੀ ਹੈ ਜੀ।
ਚੌਥੀ ਪੀੜ੍ਹੀ ਆ ਗਈ।
ਹਾਂਜੀ ਹਾਂਜੀ
ਠੀਕ ਆ। ਜਿਵੇਂ ਆਪਾਂ ਗੱਲ ਕਰ ਲਈਏ ਪਹਿਲੇ ਨੰਬਰ ਵਾਲੀ ਗਾਂ, ਇਹ ਗਾਂ ਦਾ ਮੈਨੂੰ ਐਂ ਦੱਸ ਪਹਿਲਾਂ ਸੂਆ ਕਿੰਨਵਾਂ ਸੂੰਦੀ ਆ?
ਹਾਂਜੀ। ਤੀਜਾ ਸੂਆ, ਤੀਜਾ, ਹਾਂ ਤੀਜਾ ਸੂਆ।
ਤੀਜਾ ਸੂਆ। ਕਿੰਨੇ ਦਿਨ ਬਾਕੀ ਪਏ ਆ?
ਇਹਦੇ ਹਜੇ ਪੰਦਰਾਂ ਦਿਨ ਬਾਕੀ ਪਏ ਆ।
ਅੱਛਾ, ਪੰਦਰਾਂ ਦਿਨ ਬਾਕੀ ਪਏ ਆ।
ਹਾਂ,
ਕਿੰਨਾ ਕੁ ਦੁੱਧ ਬਾਅਦ ਵਾਲੀ ਬਈ ਇਹ ਗਾਂ?
ਚਾਲੀ ਪਲੱਸ ਦੁੱਧ ਦਿੱਤਾ ਹੋਇਆ ਬੈਠ ਨੇ ਬਾਈ।
ਅੱਛਾ, ਲੈ ਵੀ ਆਹ ਦੇਖ ਲਓ, ਬਹੁਤ ਹੀ ਜ਼ਿਆਦਾ ਵੱਡੇ ਕੱਦ ਕਾਠ ਵਾਲੀ ਆ ਗਈ, ਹਜੇ ਦਸ ਪੰਦਰਾਂ ਦਿਨ ਬਾਕੀ ਪਏ ਆ।
ਹਾਂਜੀ
ਆਪਾਂ ਇਹ ਗੱਲ ਕਹਿ ਸਕਦੇ ਆ ਤਾਂ ਜੌਂਡੀਅਰ ਟਰੈਕਟਰ ਹੀ ਜਾਂਦਾ ਮਿੱਤਰੋ, ਬਹੁਤ ਵੱਡੀ ਗਾਂ ਆ ਗਈ। ਇੱਧਰ ਕਰੀ।
ਰਮਨ ਵੀਰੇ, ਇੱਕ ਹੋਰ ਦੱਸਦਾ, ਐਡੀ ਬੈੜ ਫਾਰਮ 'ਚ ਖੜੀ ਹੋਵੇ, ਪੰਜ ਲੱਖ ਤੋਂ ਮੁੱਲ ਘੱਟ ਨਹੀਂ ਕਰਨਾ ਕਿਸੇ ਨੇ।
ਹਾਂ, ਆਪਾਂ ਕਿੰਨਾ?
ਅੱਜ ਆਪਾਂ ਤੈਨੂੰ ਪਹਿਲਾਂ ਵੀ ਕਿਹਾ, ਪਹਿਲਾਂ ਗਿਫਟ ਦਿੱਤੇ ਸੀ, ਅੱਜ ਆਪਾਂ ਧਮਾਕੇ ਕਰਨੇ ਆ ਸਾਰੇ।
ਹਾਂ, ਅੱਛਾ, ਕੀ ਤਮਾ
ਹਾਂ, ਬਸ ਜਾਇਜ਼ ਸਾਰੇ ਵੀਰਾਂ ਨੂੰ, ਕੋਈ ਵੀ ਕੋਈ ਘਰੇ ਬੈਠਾ ਮੰਗਵਾ ਲੇ, ਆਨਲਾਈਨ ਮੰਗਵਾ ਲੇ, ਸਾਰਿਆਂ ਦਾ ਮੰਨ ਲਓ ਵੀ ਮਾਣ ਰੱਖਾਂਗੇ।
ਹੂੰ
ਇੱਕ ਪੰਜ ਦੀ ਦੇਣੀ ਹੈ ਵੀਰੇ ਬਸ।
ਇੱਕ ਪੰਜ ਦੀ।
ਹਾਂਜੀ, ਪੈ ਗਏ ਨਾ ਚੱਕਰਾਂ 'ਚ ਤੁਸੀਂ ਵੀ ਪੈ ਗਏ ਵੀ ਇੱਕ ਪੰਜ ਦੀ ਐਡੀ ਬੈੜ ਕੌਣ ਦੇਊਗਾ?
ਠੀਕ ਹੈ ਗੱਲ।
ਚਾਲੀ ਕਿਲੋ ਵਾਲੀ ਬੈੜ, ਜੇ ਆਪਣਾ ਸੁਪਨਾ ਪੂਰਾ ਕਰਨਾ ਹੈ ਪ੍ਰਧਾਨ ਡੇਅਰੀ ਫਾਰਮ ਤੇ ਆ ਲੋ ਰੱਸਾ ਚਾਲੀ ਕਿਲੋ ਵਾਲੀ ਪ੍ਰਧਾਨ ਡੇਅਰੀ ਫਾਰਮ ਤੇ ਅਵੇਲੇਬਲ ਹੈ।
ਠੀਕ ਹੈ, ਠੀਕ ਆ, ਲੈ ਜਾਓ ਕਰਾਂ ਇੱਧਰਲੇ ਪਾਸੇ।
ਹਾਂਜੀ
ਲਓ ਵੀ ਇਹ ਗੱਲ ਤਾਂ ਜ਼ਰੂਰ ਮੰਨਣੀ ਪਊਗੀ ਵੀ ਜਿਹੜੀ ਇਹ ਬਹਿੜ ਦਾ ਕੱਦ ਕਾਠ ਆ ਉਹ ਬਹੁਤ ਜ਼ਿਆਦੇ। ਲੈ ਵੀ ਆਹ ਚਾਲੀ ਕਿਲੋ ਵਾਲੀ ਦਾ ਇੱਕ ਲੱਖ ਪੰਜ ਹਜ਼ਾਰ ਰੁਪਇਆ ਰੇਟ ਆ। ਬਾਕੀ ਲੇਵਾ ਹਜੇ ਬਣਾਉਣਾ ਯਾਰ ਕਰਮ ਵਾਲੀ ਨੇ, ਦਿਨ ਹਜੇ ਦਸ ਪੰਦਰਾਂ ਦਿਨ ਬਾਕੀ ਪਿਆ।
ਹਾਂ, ਥੋੜਾ ਜਿਹਾ ਆਪਾਂ ਵੀਰਾਂ ਨੂੰ ਦੱਸ ਦਈਏ, ਥੋੜੇ ਥੋੜੇ ਇਹਦੇ ਨਾਲ ਲੰਪੀ ਦੇ ਨਿਸ਼ਾਨ ਆ, ਥੋੜੇ ਥੋੜੇ।
ਆ ਜਾ। ਅੱਛਾ,
ਹਾਂ, ਜਿਹੜੇ ਆ ਨਿਸ਼ਾਨ ਨੇ ਥੋੜੇ ਥੋੜੇ ਲੰਪੀ ਦੇ ਨਿਸ਼ਾਨ ਨੇ।
ਠੀਕ ਹੈ ਗੱਲ।
ਹਾਂ,
ਤੇ ਜਿਵੇਂ ਆਪਣੇ ਕੋਲ ਦੂਜੇ ਨੰਬਰ ਤੇ ਆ ਗਈ ਬਾਈ, ਦੂਜਾ ਸੂਆ,
ਦੂਜਾ ਸੂਆ ਬੈੜ ਆ ਵੀਰੇ ਇਹ। ਹਾਂ, ਇਹਦੇ ਦਸ ਬਾਰਾਂ ਦਿਨ ਰਮਨ ਵੀਰੇ ਬਾਕੀ ਪਏ ਨੇ।
ਠੀਕ ਹੈ,
ਹਾਂ, ਇਹਨੇ ਪਹਿਲਾਂ ਨੇ ਤੀਹ ਕਿਲੋ ਦੁੱਧ ਦਿੱਤਾ।
ਪਹਿਲਾਂ ਨੇ ਤੀਹ ਕਿਲੋ।
ਹਾਂ, ਤੀਹ ਕਿਲੋ।
ਕੀ ਕੀ ਰੇਟ ਦੀ ਗਾਂ ਰਹੂ ਬਈ ਇਹ?
ਇਹ ਵੀ ਹਾਂ ਨਾ ਇੱਕ ਪੰਜ ਦੀ ਦੇਵਾਂਗੇ। ਬੱਚੀਆਂ ਦੇਖ ਵੀਰੇ ਕਿੱਡੀਆਂ ਕਿੱਡੀਆਂ, ਪਹਿਲਾਂ ਜਾਨਵਰ ਦੇਖ, ਰੂਹ ਖੁਸ਼ ਹੁੰਦੀ ਹੈ ਦੇਖ ਕੇ।
ਹਾਂ, ਸਹੀ ਗੱਲ ਓਏ।
ਐਡੜੀਆਂ ਬੈੜਾਂ ਜੇ ਕਿਤੇ ਫਾਰਮ 'ਚ ਖੜੀਆਂ ਹੋਣ, ਇਹਦਾ ਵੀ ਤਿੰਨ ਲੱਖ ਮੁੱਲ ਕਰਨਗੇ।
ਠੀਕ ਆ। ਲੈ ਵੀ ਆਹ ਦੇਖੋ, ਆ ਵੀ ਇੱਕ ਲੱਖ ਪੰਜ ਹਜ਼ਾਰ ਦੀ ਲਿਆ ਕਰਾਂ।
ਹਾਂ,
ਦੁੱਧ ਕਿੰਨਾ ਪਾ ਦੂ ਇਹ ਬਾਈ?
ਦੁੱਧ ਤੀਹ ਪਲੱਸ ਹੀ ਕਹਿਣਾ ਆਪਾਂ, ਤੀਹ ਪਲੱਸ ਪਹਿਲਾਂ ਦਿੱਤਾ, ਤੀਹ ਪਲੱਸ ਹੀ ਹੁਣ ਕਹਿ ਕੇ ਦੇਵਾਂਗੇ।
ਠੀਕ ਆ,
ਜੇ ਅਗਲੇ ਦੇ ਪੈਂਤੀ ਪਲੱਸ ਦੁੱਧ ਦਿੱਤਾ ਫੇਰ ਮੰਨੇ।
ਠੀਕ ਹੈ,
ਹਾਂ, ਫੇਰ ਮੰਨੇ, ਤੀਹ ਪਲੱਸ ਕਹਿ ਕੇ ਦੇਣਾ ਵੀਰੇ।
ਠੀਕ ਆ,
ਹਾਂ, ਪਰ ਐਡੜੀਆਂ ਬੈੜਾਂ ਜੰਮਦੀਆਂ ਨਹੀਂ।
ਸਹੀ ਗੱਲ ਆ ਬਾਈ।
ਹਾਂ,
ਜਿਹੜੀ ਆ ਆ ਗਈ ਤੇਰੀ ਤੀਜੇ ਨੰਬਰ ਵਾਲੀ ਇਹ ਇਹਦਾ?
ਇਹ ਦੂਜਾ ਸੂਆ ਬੈੜ ਆ ਵੀਰੇ।
ਅੱਛਾ, ਦੂਜਾ ਸੂਆ,
ਹਾਂ, ਪਿਓਰ ਐਚ ਐਫ, ਪੂਰੀ ਵਧੀਆ ਬਰੀਡ ਵਾਲੀ, ਜਿਹੜੀ ਕਹਿੰਦੇ ਆ ਨਾ ਬਰੀਡ ਵਾਲੀ।
ਠੀਕ ਆ।
ਇਹਦੇ ਵੀ ਦਸ ਬਾਰਾਂ ਦਿਨ ਰਮਨ ਬਾਕੀ ਪਏ ਨੇ।
ਅੱਛਾ, ਦਸ ਬਾਰਾਂ ਦਿਨ ਇਹਦੇ ਵੀ ਬਾਕੀ ਪਏ। ਤੇ ਕੀ ਮਤਲਬ ਇਹਦਾ ਰਿਕਾਰਡ ਹੈਗਾ ਦੁੱਧ ਦਾ?
ਹਾਂ, ਇਹਨੇ ਪਹਿਲੇ ਨੇ ਪੱਚੀ ਪਲੱਸ ਦੁੱਧ ਦਿੱਤਾ ਵੀਰੇ, ਪਹਿਲੇ ਨੇ ਪੱਚੀ ਪਲੱਸ ਦੁੱਧ ਦਿੱਤਾ, ਆਪਾਂ ਹੁਣ ਵੀ ਪੱਚੀ ਪਲੱਸ ਕਹਿ ਕੇ ਦੇਵਾਂਗੇ।
ਅੱਛਾ, ਕੀ ਰੇਟ ਇਹਦਾ?
ਇਹ ਹਾਂ ਨਾ ਵੀਰੇ ਪਚਾਨਵੇਂ ਹਜ਼ਾਰ ਦੀ ਜੈਸ ਨੋ ਹੈ, ਮੁੱਲ ਇੱਕ ਵੀਹ ਤੀਹ ਕਰਾ ਲਓ, ਪਚਾਨਵੇਂ ਹਜ਼ਾਰ ਦੀ ਦੇਵਾਂਗੇ।
ਠੀਕ ਆ। ਲੈ ਵੀ ਆਹ ਕੱਲੇ ਪਚਾਨਵੇਂ ਹਜ਼ਾਰ ਦੀ ਤੁਹਾਨੂੰ ਗਾਂ ਮਿਲੂਗੀ। ਤੇ ਇੱਕ ਹੋਰ ਟਰੱਕ ਆ ਗਿਆ ਜਿਹੜਾ ਇਹਦਾ।
ਇਹ ਦੂਜਾ ਸੂਆ ਬੱਚੀ ਹੈ ਵੀਰੇ, ਕੱਦ ਕਾਠ ਪੂਰੀ ਲੈਂਥ ਲੰਬਾਈ ਜਿਹੜੀ ਕਹਿੰਦੇ ਆ ਨਾ ਹਾਈਟ, ਜਿਹੜੀ ਕਹਿੰਦੇ ਆ ਵੀ ਆਪਾਂ ਉਹ ਬੈਠ ਲੈਣੀ ਆ ਜਿਹੜੀ ਮੋਢੇ ਤੱਕ ਆਵੇ, ਇਹ ਮੋਢੇ ਤੋਂ ਵੀ ਟੱਪਦੀ ਹੈ।
ਅੱਛਾ, ਕੱਦ ਕਾਠ ਬਹੁਤ ਆ। ਦਿਨ ਕਿੰਨੇ ਪਏ ਇਹਦੇ?
ਇਹਦੇ ਪੰਦਰਾਂ ਦਿਨ ਬਾਕੀ ਹੈ ਵੀਰੇ।
ਕੀ ਰੇਟ ਰਹੂ ਇਹਦਾ?
ਇਹ ਹਾਂ ਨਾ ਇਹ ਵੀ ਇੱਕ ਪੰਜ ਦੀ ਦੇ ਦਾਂਗੇ ਵੀਰੇ।
ਇੱਕ ਪੰਜ ਦੀ, ਠੀਕ ਆ।
ਹਾਂ,
ਲੈ ਵੀ ਮਿੱਤਰੋ, ਆਹਾ ਹਾ, ਲੈ ਆਹ ਦੇਖ ਲਓ ਮਿੱਤਰੋ ਵੀ ਆਪਾਂ ਪਹਿਲੀ ਵਾਰ ਮੈਨੂੰ ਐਂ ਲੱਗਦਾ ਵੀ ਐਡੀਆਂ ਐਡੀਆਂ ਗਾਵਾਂ ਦੇਖੀ ਜਾਂਦੇ ਹੈਗੇ। ਲੈ ਆਹ ਤਾਂ ਨਾ ਮੈਨੂੰ ਐਂ ਲੱਗਦਾ ਵੀ ਸਾਢੇ ਪੰਜ ਪੌਣੇ ਛੇ ਫੁੱਟ ਦੀ ਗਾਂ ਆ ਗਈ। ਹੁਣ ਲੰਮੀ ਲੰਮੀ ਚੈੱਕ ਕਰ ਲਓ ਤੇ ਇਹ ਵੀ ਇੱਕ ਲੱਖ ਤੇ ਪੰਜ ਹਜ਼ਾਰ ਦੀ ਮਿਲੂਗੀ ਤੁਹਾਨੂੰ ਮਿੱਤਰੋ। ਆਹ ਦੇਖ ਲਓ, ਇਹੋ ਜਿਹੀਆਂ ਗਾਵਾਂ ਪਹਿਲਾਂ ਵਿੱਕੀ ਕਹਿੰਦਾ ਵੀ ਤੁਹਾਨੂੰ ਪ੍ਰਧਾਨ ਡੇਅਰੀ ਫਾਰਮ ਦੇ ਉੱਤੇ ਹੀ ਮਿਲਣਗੀਆਂ। ਤੇ ਜਿਵੇਂ ਆਹ ਆ ਗਈ ਬਈ ਆਪਣੇ ਕੋਲੇ
ਇਹ ਇਹ ਵੀ ਦੂਜਾ ਸੂਆ ਗਾ।
ਦੂਜਾ ਸੂਆ,
ਹਾਂ, ਇਹ ਬੈੜ ਦੂਜਾ ਸੂਆ ਇਹ ਵੀ, ਇਹਨੇ ਪਹਿਲਾਂ ਨੇ ਛੱਬੀ ਸਤਾਈ ਕਿਲੋ ਦੁੱਧ ਦਿੱਤਾ।
ਠੀਕ ਆ,
ਇਹ ਕ੍ਰਾਸ ਚ ਆ ਗਈ ਥੋੜੀ ਜਿਹੀ।
ਠੀਕ ਆ।
ਹਾਂ, ਕ੍ਰਾਸ ਚ ਆ ਗਈ।
ਕੀ ਰੇਟ ਰਹੂ ਇਹਦਾ?
ਇਹ ਹਾਂ ਨਾ ਵੀਰੇ ਆਪਾਂ ਇੱਕ ਦੋ ਦੀ ਦੇਵਾਂਗੇ।
ਇੱਕ ਲੱਖ ਪੂਰਾ ਕਰ ਦਈਏ?
ਹਾਂ, ਲੱਖ ਦੀ ਦੇ ਦਾਂਗੇ ਪੂਰੇ ਦੀ।
ਠੀਕ ਆ। ਇਹ ਆ ਲੈ ਵੀ ਪੂਰੇ ਇੱਕ ਲੱਖ ਦੀ ਗਾਂ ਤੁਹਾਨੂੰ।
ਕੋਈ ਗੱਲ
ਆ ਜਾ ਕਰਾਂ ਮੁੜਿਆ ਕਰਾਂ।
ਜਿਹੜਾ ਵੀ ਬੰਦਾ ਗਾਂ ਮੰਗਵਾਊਗਾ ਲੱਖ ਦੀ ਗਾਂ ਨਾਲ ਆਪਾਂ ਗਿਫਟ ਦੇਵਾਂਗੇ ਬੱਚੀ।
ਹਾਂ, ਅੱਛਾ,
ਹਾਂ, ਇਹ ਗਾਂ ਨਾਲ ਬੱਚੀ ਫ੍ਰੀ ਕਰਤੀ, ਇਸ ਗਾਂ ਨਾਲ ਗਿਫਟ ਹੈ ਵੀਰੇ।
ਇਹ ਗਾਣਾ ਕਿਵੇਂ? ਆਹ ਗਾਂ ਨਾਲ
ਲੱਖ ਦੀ ਜਿਹੜਾ ਗਾਂ ਲੈਂਦਾ ਘਰੇ ਬੈਠਾ ਮੰਗਵਾਵੇ, ਆਨਲਾਈਨ ਮੰਗਵਾਵੇ, ਉਹਨੂੰ ਆਹ ਬੱਚੀ ਦੇਣੀ ਆਪਾਂ।
ਫ੍ਰੀ, ਠੀਕ ਹੈ,
ਹਾਂ, ਫ੍ਰੀ ਫ੍ਰੀ ਦੇਣੀ ਹੈ ਬੱਚੀ, ਕੋਈ ਬੱਚੀ ਦਾ ਪੈਸਾ ਨਹੀਂ ਲਵਾਂਗੇ।
ਠੀਕ ਆ।
ਹਾਂ, ਇਹ ਬੈੜ ਆ ਦੂਜਾ ਸੂਆ ਵੀਰੇ।
ਦੂਜਾ ਸੂਆ, ਇਹਦਾ ਇਹਦਾ ਕਿੰਨੇ ਦਿਨ ਬਾਕੀ ਪਏ ਆ?
ਹਾਂ, ਇਹਦੇ ਬਈ ਪੰਜ ਚਾਰ ਦਿਨ ਬਾਕੀ ਆ, ਤਿਆਰੀ ਚ ਹੈ ਬੈੜ ਪੂਰੀ।
ਪੰਜ ਚਾਰ ਦਿਨ ਹੀ ਬਾਕੀ ਆ, ਹਨਾ?
ਹਾਂ, ਪੂਰੀ ਵਧੀਆ ਫੁੱਲ ਬਰੀਡ ਦੀ।
ਠੀਕ ਹੈ,
ਹਾਂ, ਆਰਡਰ ਦੀ ਕੁਆਲਿਟੀ ਦੇਖ ਲਓ, ਲੈਂਥ ਦੀ ਲੈਂਥ ਦੇਖ ਵੀਰੇ ਨਾਲੇ ਕਿੰਨੀ ਹੈ, ਚੌੜਾਈ ਬਹੁਤ ਹੈ ਬੈੜ ਦੀ।
ਹੂੰ, ਠੀਕ ਹੈ,
ਤੇ ਜਿਹੜਾ ਕਹਿੰਦੇ ਆ ਰੇਸ਼ਮ, ਰੇਸ਼ਮ ਵਰਗਾ ਪਿੰਡਾ ਨਹੀਂ ਕਹਿੰਦੇ ਹੁੰਦੇ ਜਿਵੇਂ, ਉਹ ਹੈ ਇਹ ਚੀਜ਼।
ਹਾਂ, ਠੀਕ ਆ। ਤੇ ਵਿੱਕੀ ਇਹਦਾ ਕੀ ਰੇਟ ਆ?
ਹਾਂ, ਇਹਦੀ ਚਮਕ ਧਮਕ ਬਹੁਤ ਹੈ ਬੈੜ ਦੀ। ਇਹ ਬਾਈ ਆਪਾਂ ਲੱਖ ਦੀ ਇਹ ਬੈੜ ਦੇਵਾਂਗੇ ਵੀਰੇ।
ਠੀਕ ਆ। ਲੈ ਵੀ ਆਹ ਦੇਖ ਲਓ, ਆਪਾਂ ਤੁਹਾਨੂੰ ਥਣ ਨੇੜੋਂ ਦਿਖਾ ਦਈਏ। ਇਹਦੇ ਜਿਹੜੇ ਹੈਗੇ ਨਾ ਇਹ ਆਹ ਮੂਹਰਲੇ ਥਣ ਆ ਗਏ, ਇੱਕ ਛੋਟੇ ਛੋਟੇ ਮਗਰ ਜੇ ਹੈਗੇ ਆ, ਉਹਨਾਂ ਦਾ ਕੋਈ ਫਿਕਰ ਨਹੀਂ ਹੈਗਾ। ਇਹ ਲੈ ਵੀ ਆਹ ਕਰਾਂ ਹੁਣ ਇਹਦੀ ਦੱਸ ਮੈਨੂੰ ਇਹਦਾ ਕੀ ਡਿਟੇਲ ਹੈ।
ਇਹ ਬੈੜ ਵੀ ਦੂਜਾ ਸੂਆ ਰਮਨ ਵੀਰੇ।
ਦੂਜਾ ਸੂਆ,
ਹਾਂ, ਫੁੱਲ ਬਰੀਡ ਦੀ ਬੈੜ ਹੈ।
ਠੀਕ ਹੈ।
ਇਹਦਾ ਆ ਦੇਖ, ਚਲੋ ਜੀ, ਇਹਨੇ ਦੁੱਧ ਦੇਣਾ ਬੈੜ ਨੇ ਵੀਰੇ ਪੱਚੀ ਪਲੱਸ।
ਤੇ ਕਿੰਨਾ ਦੁੱਧ ਪਾ ਦੂ ਬਈ? ਠੀਕ ਹੈ।
ਹਾਂ, ਪੱਚੀ ਪਲੱਸ ਦੁੱਧ ਦੇਣਾ।
ਕੀ ਰੇਟ ਰਹੂ ਇਹਦਾ?
ਇਹ ਹਾਂ ਨਾ ਵੀਰੇ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ, ਪਚਾਨਵੇਂ ਹਜ਼ਾਰ।
ਠੀਕ ਹੈ। ਇਹ ਟਾਟਾ ਬਾਟਾ ਕਰ ਇਹਦਾ।
ਟਾਟਾ ਬਾਟਾ ਨੱਬੇ ਹਜ਼ਾਰ ਦੀ ਬੈਠ ਦੇਵਾਂਗੇ। ਅੱਜ ਦੇ ਰੇਟ ਰਮਨ ਸਾਰੇ ਸੁਣੀ ਜਾਂਦੇ ਆ, ਵੀਡੀਓ ਵੀ ਦੇਖੀ ਜਾਂਦੇ ਆ। ਸਾਰੇ ਵੀਰਾਂ ਦਾ ਪਹਿਲਾਂ ਧੰਨਵਾਦ ਆਪਣੇ ਜਿੰਨੇ ਵੀਡੀਓ ਦੇਖਦੇ। ਆਹ ਰੇਟ ਜੇ ਕਿਤੇ ਵੀ ਪੰਜਾਬ 'ਚ ਕਿਸੇ ਵੀ ਕੋਨੇ 'ਚ ਇਹੋ ਜਿਹੀਆਂ ਵਹਿੜਾਂ ਆਹ ਰੇਟ ਮਿਲ ਗਏ ਤਾਂ ਮੈਂ ਇੱਕ ਗਾਂ ਨਾਲ ਇੱਕ ਗਾਂ ਫ੍ਰੀ ਦੇਵਾਂਗਾ।
ਠੀਕ ਆ। ਲੈ ਵੀ ਅੱਛਾ, ਜਿਹੜੀ ਹੁਣ ਆ ਅਗਲੀ ਪਹਿੜ ਆ ਗਈ ਬਾਈ,
ਹਾਂਜੀ, ਜੇ ਆਹ ਰੇਟ ਮਿਲ ਗਏ। ਇਹ ਵਹਿੜ ਆ ਵੀਰੇ ਦੂਜਾ ਸੂਆ।
ਦੂਜਾ ਸੂਆ।
ਹਾਂ, ਤੋਹਫਾ ਅਨਮੋਲ ਹੀਰਾ, ਹੀਰਾ ਜੀ, ਹੀਰਾ ਹੀਰਾ ਬੱਚਾ ਹੈ।
ਹਾਂ, ਲੈ ਆ ਦੇ। ਠੀਕ ਆ। ਦੂਜਾ ਦੂਜਾ ਸੂਆ ਤੇ ਕਿੰਨੇ ਦਿਨ ਬਾਕੀ ਪਏ ਇਹਦੇ?
ਹਾਂ, ਇਹਦੇ ਦਸ ਦਿਨ ਬਾਕੀ ਪਏ ਆ ਵੀਰੇ।
ਅੱਛਾ, ਇਹਦਾ ਰੇਟ ਕੀ ਰਹੂਗਾ?
ਇਹ ਬੈਡ ਇੱਕ ਦਸ ਦੀ ਦੇਣੀ ਆ ਵੀਰੇ ਰਮਨ, ਇਹ ਇੱਕ ਦਸ।
ਅੱਛਾ, ਹਾਂ,
ਜੇ ਇਹਦੇ ਨਾਲ ਦੀ ਬੱਚੀ ਹੁਣ ਵੀ ਬਾਹਰੋਂ ਕੋਈ ਵੀਰ ਮੈਨੂੰ ਇੱਕ ਤੀਹ ਚਾਲੀ ਤੋਂ ਘੱਟ ਲੈ ਲੇ ਤਾਂ ਮੈਂ ਉਸ ਦਾ ਵੀ ਦੇਣਦਾਰ ਬੈਠਾ।
ਠੀਕ ਆ। ਲੈ ਵੀ ਆਹਾ ਆਹ ਦੇਖੋ ਮਿੱਤਰੋ, ਆਹ ਹਜੇ ਦਿਨ ਬਾਕੀ ਪਏ ਇਹਦੇ ਹਨਾ।
ਇੱਕ ਚਾਲੀ ਤੋਂ ਘੱਟ ਬੱਚੀ ਬਾਹਰ ਨਹੀਂ ਮਿਲਦੀ। ਹਾਂ, ਦਿਨ ਬਾਕੀ ਪਏ ਆ, ਤੀਹ ਪਲੱਸ ਦੁੱਧ ਕਹਿ ਕੇ ਦੇਣਾ।
ਠੀਕ ਆ, ਲਿਆ ਕਰਾਂ।
ਹਾਂ,
ਅੱਛਾ ਵਿੱਕੀ, ਜਿਹੜੇ ਹੁਣ ਆਹ ਗਾਂ ਆ ਗਈ, ਇਹਦਾ ਸੂਆ ਬਾਈ?
ਇਹ ਵੀ ਦੂਜਾ ਸੂਆ, ਬਹੁਤ ਚੰਗੀ ਬੈੜ ਆ ਰਮਨ ਵੀਰੇ, ਜਿਆਦੇ ਚੰਗੀ ਬੱਚੀ ਹੈ।
ਅੱਛਾ ਅੱਛਾ, ਦਸ ਦਿਨ ਬਾਕੀ, ਤੀਹ ਪਲੱਸ ਵਾਲੀ।
ਦਸ ਦਿਨ ਬਾਕੀ ਪਏ ਨੇ ਹਜੇ ਇਹਦੇ। ਹਾਂ, ਇਹ ਵੀ ਤੀਹ ਪਲੱਸ ਵਾਲੀ ਹੈ। ਹਾਂ, ਤੀਹ ਪਲੱਸ ਵਾਲੀ ਹੈ।
ਤੇ ਇਹਦਾ ਰੇਟ ਕੀ ਰਹੂਗਾ?
ਇਹ ਵੀਰੇ ਇੱਕ ਪੰਜ ਦੀ ਦੇ ਦਾਂਗੇ। ਹਾਂ ਨਾ, ਹਾਂ, ਇਹ ਸਾਡੇ ਪਤਾ ਹੁਣ ਵੀ ਹੁਣ ਵੀ ਬੱਚੀ ਸਵਾ ਦੀ ਵਿਕਰੀ ਦੀ ਹੈ, ਇਹ ਸਵਾ ਲੱਖ ਦੀ।
ਇਹ ਇੱਕ ਪੰਜ ਦੀ ਹੈ। ਠੀਕ ਆ। ਅੱਛਾ,
ਪਰ ਆਪਾਂ ਤੈਨੂੰ ਪਹਿਲਾਂ ਵੀ ਕਿਹਾ, ਦੂਸਰੀ ਵੀਡੀਓ 'ਚ ਆਪਾਂ ਗਿਫਟ ਦਿੱਤੇ ਸੀ, ਅੱਜ ਧਮਾਕੇ ਹੈ।
ਠੀਕ ਆ, ਆ ਜਾ ਕਰ।
ਹਾਂ,
ਅੱਛਾ ਵਿੱਕੀ, ਇਹਦਾ ਸੂਆ ਦੱਸ ਮੈਨੂੰ।
ਇਹ ਦੂਜਾ ਸੂਆ ਵਹਿੜਾ ਵੀਰੇ, ਜਰਸੀ ਕ੍ਰਾਸ ਚ ਆ ਗਈ।
ਅੱਛਾ, ਤੇ ਮੈਨੂੰ ਐ ਦੱਸ ਵੀ ਕਿੰਨੇ ਕੁ ਦਿਨ ਬਾਕੀ ਪਏ ਇਹਦੇ, ਕੀ ਰੇਟ ਰਹੂ ਇਹਦਾ?
ਇਹਦਾ ਹਫਤਾ ਪਿਆ ਵੀਰੇ। ਇਹ ਵੀਰੇ ਹਾਂ ਨਾ ਆਪਾਂ ਬਿਆਸੀ ਹਜ਼ਾਰ ਦੀ ਬੈੜ ਦੇਵਾਂਗੇ, ਵੀਹ ਪਲੱਸ ਦੁੱਧ ਦੇਣਾ ਇਹਨੇ।
ਅੱਛਾ, ਜਮਾ ਟਾਟਾ ਬਾਟਾ ਪਚੱਤਰ ਹਜ਼ਾਰ ਕਹਿ ਦਈਏ ਕਿ ਨਾ ਕਹੀਏ?
ਬਹੁਤ ਠੰਡੀ ਹੈ, ਬਹੁਤ ਚੰਗੀ ਬੈੜ ਹੈ। ਬਾਈ ਫਿਰ ਜੈਸਨ ਹੋਈ ਹੈ ਵੀਰੇ, ਤੂੰ ਕਹਿਤਾ ਪਚੱਤਰ ਹਜ਼ਾਰ ਦੀ ਜੈਸਨ ਹੋਇਆ। ਦੇਖ ਰਮਨ, ਸਾਹਮਣੇ ਨੂੰ ਵੀ ਪੰਦਰਾਂ ਦਿਨ ਹੋ ਗਏ, ਪਚੱਤਰ ਚ ਬਣਨ ਬਣਾਉਣ ਨੂੰ ਕੁਝ ਵੀ ਨਹੀਂ।
ਠੀਕ ਆ,
ਬਸ ਚੱਲ ਤੂੰ ਕਹਿਤਾ, ਤੇਰੀ ਆਪਾਂ ਹਟਾਉਂਦੇ ਨਹੀਂ। ਬਹੁਤ ਚੰਗੀ ਬੈੜ ਆ, ਵੀਹ ਪਲੱਸ ਦੁੱਧ ਇਹਨੇ ਆਰਾਮ ਨਾਲ ਦੇਣਾ।
ਠੀਕ ਆ।
ਹਾਂ,
ਲੈ ਵੀ ਆਹਾ ਜਿਹੜੀ ਜਾਂਦੀ ਹੈ ਪਚੱਤਰ ਹਜ਼ਾਰ ਰੁਪਏ ਦੀ। ਤੇ ਜਿਹੜੀ ਅੱਗੇ ਖੜੀ ਹੈਗੀ ਇੱਕ ਹੋਰ, ਤੀਜਾ ਸੂਆ,
ਇਹ ਤੀਜਾ ਸੂਆ ਆ ਗਈ ਵੀਰੇ। ਹਾਂ, ਦੂਜੇ ਸੂਏ ਇਹਨੇ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ।
ਕੀ ਰੇਟ ਇਹਦਾ?
ਇਹ ਹਾਂ ਨਾ ਵੀਰੇ ਪੈਂਹਠ ਹਜ਼ਾਰ ਦੀ ਦੇਵਾਂਗੇ।
ਟਾਟਾ ਬਾਟਾ।
ਟਾਟਾ ਬਾਟਾ ਦੋ ਹਜ਼ਾਰ ਘੱਟ ਦੇ ਤਰੇਹਠ ਦੀ ਦੇ ਦਾਂਗੇ।
ਹਾਂ
ਚਾਰ ਦੋ ਚਾਰ ਦਿਨਾਂ ਨੂੰ ਜਦੋਂ ਇਹ ਵੀ ਬੈੜ ਪੂਰੀ ਤਿਆਰ ਹੋ ਗਈ ਨਾ, ਇਹ ਵੀ ਬੈੜ ਪਚਾਸੀ ਪਚਾਸੀ ਕਰੂਗੀ।
ਹਾਂ, ਲੈ ਵੀ ਆਹਾ ਗਾਂ ਤਰੇਹਠ ਹਜ਼ਾਰ ਰੁਪਏ ਦੀ ਮਿਲੂਗੀ ਸੋਨੂੰ, ਚੈੱਕ ਕਰ ਲਓ। ਮੋੜ ਲਿਆ ਕਰਾਂ ਸ਼ੇਰਾ, ਇਹ ਲਿਆ ਕਰਾਂ।
ਬਹੁਤ ਚੰਗੀ ਗਾਂ, ਵੀਹ ਪਲੱਸ ਦੁੱਧ ਦੇਈ ਜਾਣਾ ਆਰਾਮ ਨਾਲ, ਥੋੜੀ ਜਿਹੀ ਕ੍ਰਾਸ ਚ ਹੈ, ਬਹੁਤ ਚੰਗੀ ਹੈ।
ਹਾਂ ਹਾਂ, ਤਰੇਹਠ ਹਜ਼ਾਰ ਦੀ।
ਤਰੇਹਠ ਹਜ਼ਾਰ ਦੀ ਬੈੜ ਦੇਵਾਂਗੇ ਵੀਰੇ, ਕੋਈ ਮੁੱਲ ਜ਼ਿਆਦੇ ਨਹੀਂ ਕਰਨੇ।
ਠੀਕ ਹੈ ਵੀ, ਠੀਕ ਹੈ।
ਪਹਿਲਾਂ ਵੀ ਕਿਹਾ ਜਿਹੜੇ ਆਪ ਆ ਰਮਨ, ਇੰਨੇ ਗਿਆਰਾਂ ਗਾਵਾਂ ਦਿਖਾ ਚੁੱਕੇ ਆਪਾਂ, ਦਿਖਾਈਆਂ ਵੀਰਾਂ ਨੂੰ ਸਾਰਿਆਂ ਨੂੰ, ਇੱਕ ਤੋਂ ਇੱਕ ਚੜ੍ਹਦੀ ਬੈੜ ਹੈ।
ਹਾਂ, ਠੀਕ ਹੈ।
ਅੱਜ ਵੀ ਮੈਂ ਇਹ ਗੱਲ ਅੱਜ ਮੰਨ ਲਓ ਸਾਰੇ ਜਿੰਨੇ ਵੀਰ ਆਪਣੀ ਵੀਡੀਓ ਦੇਖਦੇ ਆ, ਜਿੰਨੇ ਆਪਣੇ ਨਾਲ ਜੁੜੇ ਆ, ਸਾਰਿਆਂ ਲਈ ਸਾਰਿਆਂ ਲਈ ਅੱਜ ਨਾ ਵੱਡੇ ਧਮਾਕੇ ਆ ਵੀਰੇ।
ਹਾਂ, ਠੀਕ ਹੈ। ਤੇ ਜਿਹੜੀ ਹੁਣ ਤੇਰੇ ਪਿੱਛੇ ਗਾਂ ਖੜੀ ਹੈ, ਇਹਦਾ ਇਹਦਾ ਵੀ ਸੂਆ?
ਇਹ ਦੂਜਾ ਸੂਆ ਵੀਰੇ।
ਦੂਜਾ ਸੂਆ। ਤੇ ਸੂਈ ਸੂਈ ਹੋਈ ਹੈ ਇਹ?
ਹਾਂ, ਦੂਜਾ ਸੂਆ। ਇਹ ਸੂਣ ਵਾਲੀ ਹੈ ਵੀਰੇ।
ਦੂਜਾ ਸੂਆ ਸੂਣ ਵਾਲੀ, ਤੇ ਕੀ ਇਹਦਾ ਹਿਸਾਬ ਕਿਤਾਬ ਆ?
ਇਹਦੇ ਵੀਰੇ ਪੰਜ ਛੇ ਦਿਨ ਬਾਕੀ ਪਏ ਆ, ਵੀਹ ਪਲੱਸ ਦੁੱਧ ਦੇਣਾ ਇਹਨੇ।
ਅੱਛਾ,
ਹਾਂ, ਵੀਹ ਪਲੱਸ ਦੁੱਧ ਦੇਣਾ। ਇਹ ਕ੍ਰਾਸ ਚ ਆ ਗਈ।
ਕ੍ਰਾਸ ਚ ਆ ਗਈ। ਤੇ ਇਹਦਾ ਮਤਲਬ ਰੇਟ ਕੀ ਰਹੂਗਾ?
ਇਹ ਇਹਦਾ ਪਚੱਤਰ ਹਜ਼ਾਰ ਆ ਵੀਰੇ, ਬਹੱਤਰ ਹਜ਼ਾਰ ਦੀ ਹਾਂ ਨਾ ਦੇਵਾਂਗੇ, ਬਹੱਤਰ ਹਜ਼ਾਰ ਦੀ ਦੇਵਾਂਗੇ।
ਬਹੱਤਰ ਹਜ਼ਾਰ ਦੀ। ਠੀਕ ਹੈ,
ਬਹੁਤ ਚੰਗੀ ਬੈੜ ਆ, ਥੱਲੋਂ ਅਡਰ ਦੀ ਕੁਆਲਿਟੀ ਦੇਖੋ, ਲੇਵੇ ਦੀ, ਕੱਲਾ ਕੱਲਾ ਥਣ ਲੱਗਿਆ, ਬਹੁਤ ਚੰਗੀ ਹੈ।
ਠੀਕ ਹੈ। ਤੇ ਜਿਹੜੀ ਹੁਣ ਆਹ ਸੂਈ ਹੈ?
ਇਹ ਵੀ ਗੱਭਣ ਹੈ ਵੀਰੇ।
ਅੱਛਾ, ਇਹ ਵੀ ਗੱਭਣ ਆ ਗਈ।
ਹਾਂ, ਇਹ ਵੀ ਦੂਜਾ ਸੂਆ ਬੈੜ ਆ ਵੀਰੇ।
ਇਹ ਇਹ ਦੂਜਾ ਸੂਆ, ਤੇ ਮਤਲਬ ਇਹਦਾ ਕੀ ਰੇਟ ਰਹੂਗਾ?
ਹਾਂ, ਇਹ ਹਾਂ ਨਾ ਵੀਰੇ ਪੈਂਹਠ ਹਜ਼ਾਰ ਦੀ ਵੱਛੀ ਦੇਵਾਂਗੇ ਆਪਾਂ ਇਹ ਵਾਲੀ।
ਕਿਹੜੀ?
ਹਾਂ,
ਅੱਛਾ, ਲੈ ਵੀ ਆਹ ਪੈਂਹਠ ਹਜ਼ਾਰ ਦੀ ਵੱਛੀ ਮਿਲੂਗੀ ਤੁਹਾਨੂੰ।
ਇਹ ਹਾਂ ਨਾ ਪੈਂਹਠ ਹਜ਼ਾਰ ਦੀ ਵੱਛੀ ਦੇਵਾਂਗੇ, ਪੰਜ ਛੇ ਦਿਨ ਸੂਣ ਦੇ ਇਹਦੇ ਵੀ ਪਏ ਆ।
ਠੀਕ ਹੈ, ਠੀਕ ਆ।
ਇਹ ਵੀ ਜਰਸੀ ਕ੍ਰਾਸ ਚ ਆ ਗਈ ਵੀਰੇ। ਹਾਂ, ਗਰਮੀ ਸਰਦੀ ਝੱਲਣ ਵਾਲੀਆਂ ਨੇ ਇਹ ਚੀਜ਼ਾਂ। ਹਾਂ, ਖੋਲਿਆ।
ਲੈ ਵੀ ਲੈ ਵੀ ਮਿੱਤਰੋ, ਆ ਜਿਹੜੀ ਵਹਿੜ ਆ ਗਈ ਨਾ ਤੁਹਾਨੂੰ ਇਹ ਪੈਂਹਠ ਹਜ਼ਾਰ ਰੁਪਏ ਦੀ ਮਿਲੂਗੀ। ਤੇ ਆ ਜਾ ਕਰਾਂ ਵਿੱਕੀ, ਜਿਵੇਂ ਗਾਹਾਂ ਵਾਲੀਆਂ ਆਪਾਂ, ਇਹ ਇੱਕ ਹੋਰ ਆ ਗਈ। ਅੱਛਾ ਵਿੱਕੀ, ਜਿਵੇਂ ਆਹ ਗਾਂ ਆ ਗਈ ਤੇਰੀ, ਇਹ ਸੂਈ ਸਵਾਈ?
ਇਹ ਸੂਈ ਆ ਵੀਰੇ। ਹਾਂ,
ਅੱਛਾ, ਇਹ ਸੂਈ ਆ ਗਈ, ਤੇ ਇਹਦਾ ਕੀ ਰੇਟ ਰਹੂਗਾ?
ਅੱਜ ਇਹਨੂੰ ਚੌਥਾ ਦਿਨ ਸੂਈ ਨੂੰ ਆ, ਚੌਦਾਂ ਕਿਲੋ, ਤੇਰਾਂ ਚੌਦਾਂ ਕਿਲੋ ਬੋਲਾ ਮੰਨ ਲਓ ਤਿਆਰ ਹੈ।
ਅੱਛਾ,
ਇਹ ਹਾਂ ਨਾ ਵੀਰੇ ਆਪਾਂ ਕੋਈ ਪੈਂਹਠ ਨਹੀਂ, ਕੋਈ ਸਤਾਹਠ, ਇਹਦਾ ਕੋਈ ਮੁੱਲ ਨਹੀਂ ਕਰਨਾ। ਹਾਂ ਨਾ ਛਪੰਜਾ ਹਜ਼ਾਰ ਦੀ ਜੈਸ ਨੋ ਆ ਵੀਰੇ।
ਠੀਕ ਆ,
ਹਾਂ, ਛਪੰਜਾ ਹਜ਼ਾਰ ਦੀ ਦੇਵਾਂਗੇ। ਜਰਸੀ ਕ੍ਰਾਸ ਚ ਆ ਗਈ ਇਹ ਵੀ, ਗਰਮੀ ਸਰਦੀ ਝੱਲਣ ਵਾਲੀ ਹੈ ਇਹ।
ਛਪੰਜਾ ਹਜ਼ਾਰ ਰੁਪਏ ਦੀ ਤੁਹਾਨੂੰ ਮਿੱਤਰੋ ਆਹ ਵਹਿੜ ਮਿਲੂਗੀ, ਤੇ ਪਚਵੰਜਾ ਹਜ਼ਾਰ ਹੀ ਮੰਨੋ।
ਹਾਂ,
ਤੇ ਆ ਜਾ ਕਰਾਂ ਅੱਗੇ, ਇੱਕ ਜਿਹੜੀ ਆ ਆ ਗਈ, ਇਹ ਸੂਈ ਆ?
ਇਹ ਇਹ ਵੀ ਜਰਸੀ ਬੈੜ ਸੂਈ ਹੋਈ ਹੈ ਵੀਰੇ।
ਸੂਈ ਹੋਈ ਹੈ। ਤੇ ਮੈਨੂੰ ਐਂ ਦੱਸ ਦੇ ਇਹਦਾ ਕਿੰਨਵਾਂ ਸੂਆ?
ਹਾਂ, ਇਹਦਾ ਦੂਜਾ ਸੂਆ ਵੀਰੇ।
ਦੂਜਾ ਸੂਆ, ਤੇ ਕਿੰਨੇ ਚ ਦੇਣੀ ਹੈ?
ਹਾਂ, ਇਹ ਹਾਂ ਨਾ ਪਚਵੰਜਾ ਹਜ਼ਾਰ ਦੀ ਦੇਵਾਂਗੇ ਬਾਈ, ਜੈਸ ਨੋ ਬਸ। ਮੁੱਲ ਪੈਂਹਠ ਸੱਤਰ ਕੁਛ ਨਹੀਂ, ਪਚਵੰਜਾ ਹਜ਼ਾਰ ਦੀ ਦੇਣੀ ਹੈ।
ਅੱਛਾ, ਠੀਕ ਆ।
ਹਾਂ,
ਲੈ ਵੀ ਮਿੱਤਰੋ, ਜਿਹੜੀ ਆ ਜਾਂਦੀ ਹੈ ਨਾ ਤੁਹਾਨੂੰ ਇਹ ਵਹਿੜ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਹੀ ਮਿਲੂਗੀ, ਸੂਈ ਸਵਾਈ, ਮਗਰ ਬੱਚਾ ਬਈ ਇਹਦੇ।
ਬੱਚਾ ਮਗਰੀ।
ਤੇ ਮੈਨੂੰ ਐਂ ਦੱਸ ਦੇ, ਤੇ ਇਹ ਦੁੱਧ ਹੁਣ ਕਿੰਨਾ ਕੁ?
ਇਹਦੇ ਥੱਲੇ ਵੀ ਦੁੱਧ ਤੇਰਾਂ ਚੌਦਾਂ ਕਿਲੋ ਬੋਲਾ ਤਿਆਰ ਆ ਵੀਰੇ।
ਠੀਕ ਆ।
ਹਾਂ,
ਲੈ ਵੀ ਆਹ ਦੇਖ ਲਓ, ਹੁਣ ਤੁਸੀਂ ਭਲਾ ਦਸ ਮੰਨ ਲਓ ਤਾਂ ਵੀ ਕੋਈ ਚੱਕਰ ਨਹੀਂ ਹੈਗਾ ਵੀ।
ਬੱਚੀ ਹੈ, ਚੱਲ ਕੋਈ ਇਸ ਇਹਦੇ ਮਗਰ ਬੱਚੀ ਹੈ, ਉਹਦੇ ਮਗਰ ਬੱਚਾ ਵੀਰੇ।
ਬੱਚੀ ਹੈ,
ਹਾਂ, ਇਹਦੇ ਮਗਰ ਬੱਚੀ ਹੈ।
ਠੀਕ ਆ, ਚੱਲ ਕੋਈ ਗੱਲ ਨਹੀਂ, ਬੱਚੀ ਆ ਗਈ, ਬੱਚਾ ਚਾ।
ਹਾਂ, ਇਹਦੇ ਮਗਰ ਬੱਚਾ, ਇਹਦੇ ਮਗਰ ਬੱਚੀ ਹੈ।
ਠੀਕ ਆ। ਤੇ ਜਿਹੜੀਆਂ ਹੁਣ ਇੱਧਰ ਖੜੀਆਂ ਜਿਵੇਂ?
ਇਹ ਵੀਰੇ ਆ ਗਈਆਂ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਕਿਸੇ ਨੇ ਘੱਟ ਭਾਅ ਲਾਉਣਾ ਹੋਵੇ, ਛੋਟੀ ਨਾਰਮਲ ਜੀ ਦਸ ਬਾਰਾਂ ਕਿਲੋ ਦੁੱਧ ਖਾਤਰ ਘਰੇ ਰੱਖਣੀ ਹੋਵੇ।
ਹਾਂ, ਠੀਕ ਆ। ਤੇ ਇਹਦਾ ਜਿਵੇਂ ਕੀ ਭਾਅ ਆਊਗਾ?
ਹਾਂ, ਇਹ ਚਾਲੀ ਦੀ ਹਾਂ ਨਾ ਵੀਰੇ, ਚਾਲੀ ਹਜ਼ਾਰ ਦੀ।
ਕਿੰਨੇ ਦੀ?
ਹਾਂ, ਚਾਲੀ ਹਜ਼ਾਰ ਦੀ।
ਚਾਲੀ ਹਜ਼ਾਰ ਦੀ। ਠੀਕ ਹੈ। ਇਹ ਅੱਗੇ ਇੱਧਰਲੇ ਪਾਸੇ ਵਾਲੀਆਂ?
ਇਹ ਆ ਬੈੜ ਆ ਗਈ ਵੀਰੇ, ਇਹਦੇ ਪੰਦਰਾਂ ਦਿਨ ਬਾਕੀ ਪਏ ਆ, ਬਹੁਤ ਚੰਗੇ ਰਿਕਾਰਡ ਦੀ, ਤੇਈ ਚੌਵੀ ਕਿਲੋ ਦੁੱਧ ਦਿੱਤਾ ਹੋਇਆ ਨੇ।
ਅੱਛਾ, ਕੀ ਰੇਟ?
ਇਹ ਪਚੱਤਰ ਹਜ਼ਾਰ ਦੀ ਦੇਵਾਂਗੇ ਵੀਰੇ।
ਤੇ ਆਹ ਬਾਈ?
ਇਹ ਬੈੜ ਸੂਈ ਹੋਈ ਹੈ, ਦੂਜਾ ਸੂਆ ਬੈੜ ਹੈ, ਹੁਣ ਇਹਦੇ ਥੱਲੇ ਸਤਾਰਾਂ ਅਠਾਰਾਂ ਕਿਲੋ ਤਿਆਰ ਹੈ।
ਹਾਂ ਹਾਂ, ਸਤਾਰਾਂ ਅਠਾਰਾਂ ਕਿਲੋ,
ਹਾਂ, ਇਹ ਆਪਾਂ ਦੇਵਾਂਗੇ ਹਾਂ ਨਾ ਅੱਸੀ ਹਜ਼ਾਰ ਦੀ ਵੀਰੇ। ਹਾਂ, ਅੱਸੀ ਹਜ਼ਾਰ।
ਅੱਸੀ ਹਜ਼ਾਰ ਦੀ। ਠੀਕ ਆ। ਲੋ ਵੀ ਇਹ ਸੀ ਬਾਈ ਵਿੱਕੀ। ਵਿੱਕੀ ਕੋਲੇ ਆਪਾਂ ਤੁਹਾਨੂੰ ਗਾਵਾਂ ਹੀ ਦਿਖਾਤੀਆਂ, ਤੇ ਇੱਕ ਬਾਈ ਕੋਲੇ ਹੈਗੀ ਵੱਛੀ। ਤੇ ਅੱਜ ਇਕੱਲੀ ਵੱਛੀ ਕਿਸੇ ਨੇ ਲੈਣੀ ਹੋਈ ਬਾਈ?
ਕੱਲੀ ਵੱਛੀ ਕੋਈ ਵੀ ਮੰਗਵਾ ਲੇ ਵੀਰੇ, ਕੱਲੀ ਵੱਛੀ ਵੀ ਦੇ ਦਾਂਗੇ।
ਅੱਛਾ, ਕਿੰਨੇ ਦੀ ਇਹ?
ਇਹ ਹਾਂ ਕੱਲੀ ਦੇ ਦਾਂਗੇ ਸੱਤ ਹਜ਼ਾਰ ਦੀ।
ਠੀਕ ਹੈ। ਲੈ ਵੀ ਆਹ ਦੇਖ ਲਓ, ਆਹ ਵੱਛੀ ਆ ਗਈ ਜਿਹੜੀ ਬਾਈ ਕਹਿੰਦਾ ਇਹ ਕੱਲੀ ਵੱਛੀ ਆਪਾਂ ਸੱਤ ਹਜ਼ਾਰ ਦੀ ਦੇ ਦੇ।
ਸੱਤ ਹਜ਼ਾਰ ਦੀ ਖੀਰੀ ਵੱਛੀ ਹੈ ਵੀ।
ਠੀਕ ਆ, ਖੀਰੀ ਵੱਛੀ ਹੈ।
ਹਾਂ ਖੀਰੀ।
ਅੱਛਾ, ਇੱਕ ਨੰਬਰ ਬੋਲੀਂ ਬਾਈ।
ਅਠਾਨਵੇਂ ਸੱਤ ਤਿਰਾਸੀ ਵੀਰੇ ਅਠਾਰਾਂ ਛੇ ਤਿਰਾਸੀ, ਅਠਾਨਵੇਂ ਸੱਤ ਇੱਕੀ ਤੀਹ ਜ਼ੀਰੋ ਅਠਾਈ, ਦੋਨੇ ਨੰਬਰਾਂ ਤੇ ਕਿਤੇ ਵੀ ਕੰਟੈਕਟ ਕਰ ਸਕਦਾ ਵੀਰੇ। ਪ੍ਰਧਾਨ ਡੇਅਰੀ ਫਾਰਮ, ਪਿੰਡ ਦਲੇਲ ਵਾਲਾ, ਜ਼ਿਲ੍ਹਾ ਮਾਨਸਾ ਵੀਰੇ।
ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ।
ਇੱਕ ਬੇਨਤੀ ਹੈ ਵੀਰੇ ਰਮਨ ਸਾਰਿਆਂ ਨੂੰ ਵੀਰਾਂ ਨੂੰ, ਅੱਜ ਤੁਹਾਨੂੰ ਵਹਿੜਾਂ ਕਿਹੋ ਜਿਹੀਆਂ ਦੇਖੀਆਂ, ਸਾਰੀਆਂ ਚੜ੍ਹਦੀ ਤੋਂ ਚੜ੍ਹਦੀ, ਇੱਕ ਤੋਂ ਇੱਕ ਚੜ੍ਹਦੀ ਵਹਿੜ ਹੈ।
ਹਾਂ, ਠੀਕ ਹੈ।
ਕੋਈ ਵੀ ਵੀਰ ਦੋ ਲੈਣੀਆਂ ਚਾਹੁੰਦਾ, ਤਿੰਨ ਲੈਣੀਆਂ ਚਾਹੁੰਦਾ ਜਾਂ ਇੱਕ ਮੰਗਵਾਉਣਾ ਚਾਹੁੰਦਾ, ਕਿਰਾਇਆ ਮੇਰਾ ਹੋਊਗਾ।
ਅੱਛਾ,
ਪਹਿਲੀ ਵੀਡੀਓ 'ਚ ਆਪਾਂ ਇੱਕ ਸੌ ਦਸ ਕਿਲੋਮੀਟਰ ਬੋਲਿਆ ਸੀ, ਪਹਿਲਾਂ ਤਾਂ ਮੈਂ ਸੌ ਕਿਲੋਮੀਟਰ ਫ੍ਰੀ ਕਰਿਆ ਸੀ।
ਹਾਂ
ਉਸ ਤੋਂ ਬਾਅਦ ਕਿੰਨੇ ਵੀ ਵੀਰ ਵੀਡੀਓ ਪਾਉਣ ਲੱਗ ਗਏ, ਸਾਰਿਆਂ ਨੇ ਫ੍ਰੀ ਕਰਤਾ ਨਾ।
ਹੂੰ,
ਅੱਜ ਇੱਕ ਸੌ ਤੀਹ ਕਿਲੋਮੀਟਰ ਤੱਕ ਦਾ ਆ ਦਾਇਰਾ ਕੋਈ ਵੀ ਆ, ਪੰਜਾਬ, ਹਰਿਆਣਾ ਕਿਤੇ ਵੀ ਆ, ਮੰਨ ਲਓ ਕਿਤੇ ਵੀ ਪਿੰਡ ਅਗਲੇ ਦਾ, ਹਰਿਆਣੇ ਚ ਚਾਹੇ ਰਾਜਸਥਾਨ ਚ, ਇੱਕ ਸੌ ਤੀਹ ਕਿਲੋਮੀਟਰ ਤੱਕ ਦਾ ਕੋਈ ਕਿਰਾਇਆ ਨਹੀਂ ਲਊਂਗਾ, ਫ੍ਰੀ ਦੇਊਂਗਾ।
ਠੀਕ ਹੈ, ਠੀਕ ਹੈ।
ਹਾਂ ਫ੍ਰੀ ਹੈ।
ਲਓ ਵੀ ਮਿੱਤਰੋ, ਇਹ ਸੀ ਬਾਈ ਵਿੱਕੀ ਪਿੰਡ ਦਲੇਲ ਵਾਲੇ ਤੋਂ।
ਹਾਂ
ਇੱਥੇ ਆਇਓ, ਆਪਦੀ ਤਸੱਲੀ ਕਰਕੇ ਜਿਹੜੀ ਹੈਗੀ ਤੁਸੀਂ ਕੋਈ ਵੀ ਗਾਂ ਜਿਹੜੀ ਲਿਜਾ ਸਕਦੇ ਹੋ।
ਵੀਰੇ,
ਤੇ ਬਾਕੀ ਕਿਵੇਂ ਲੱਗਿਆ ਬਾਈ ਦਾ ਕੰਮ, ਇਹ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ।
ਵੀਰੇ ਰਹਿਣ ਦਾ ਵੀ ਖਾਸ ਪ੍ਰਬੰਧ ਆਪਣੇ ਕੋਲ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂਜੀ,
ਕੋਈ ਵੀ ਵੀਰ ਆ ਕੇ ਇੱਥੇ ਆਪਦੀ ਤਸੱਲੀ ਕਰ ਲੇ। ਜਿਹੜੇ ਅੱਜ ਰੇਟ ਦੱਸੇ ਆ ਮੈਂ, ਜੇ ਹਰੇਕ ਨਗ 'ਚ ਹਰੇਕ ਨਗ 'ਚ ਇੱਕੋ ਇੱਕ ਨਗ 'ਚ ਬਾਈ ਨੂੰ ਕੋਈ ਵੀ ਲੈਣ ਵਾਲਾ ਬਾਈ ਆ, ਉਹਨੂੰ ਵੀਹ ਪੱਚੀ ਹਜ਼ਾਰ ਜੇ ਜਾਨਵਰ ਮੇਰਾ ਮੰਦਾ ਲੱਗਦਾ ਹੋਇਆ ਨਾ, ਫੇਰ ਲਵੇ।
ਹੂੰ,
ਆਪਾਂ ਫੇਰ ਵੀ ਕਹਿਣੇ ਆ ਵੀ ਫੇਰ ਲਵੇ ਜੇ ਵੀਹ ਪੱਚੀ ਹਜ਼ਾਰ ਮੰਦਾ ਲੱਗਦਾ ਹੋਵੇ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ।
ਹਾਂ ਵੀਰੇ।